ਹੈਲੋ ਦੋਸਤੋ, ਅੱਜ ਆਪਾਂ ਬਣਾਈ ਬੜੀ ਹੀ ਵਧੀਆ ਜਿਹੜੀ ਆ ਖੋਏ ਵਰਗੀ ਖੀਰ। ਇਹ ਖੀਰ ਲਈ ਜ਼ਿਆਦਾ ਆਪਣਾ ਦੁੱਧ ਵੀ ਨਹੀਂ ਲੱਗਾ ਔਰ ਖੀਰ ਵੀ ਫਟਾਫਟ ਬਣ ਕੇ ਤਿਆਰ ਹੋ ਗਈ। ਬੱਚਿਆਂ ਨੂੰ ਬੜੀ ਪਸੰਦ ਆਉਂਦੀ ਆ। ਜੇ ਤੁਸੀਂ ਵੀ ਇਸ ਤਰ੍ਹਾਂ ਦੀ ਖੀਰ ਬਣਾਉਣੀ ਆ ਤੇ ਮੇਰੀ ਰੈਸਪੀ ਮੈਂ ਤੁਹਾਨੂੰ ਨਾਲ ਨਾਲ ਸ਼ੇਅਰ ਕਰਦੀ ਆ। ਤੁਸੀਂ ਵੀ ਇਸ ਤਰ੍ਹਾਂ ਆਪਣੇ ਘਰ ਵਿੱਚ ਹੀ ਕਦੀ ਵੀ ਖੀਰ ਬਣਾ ਕੇ ਆਪਣੇ ਬੱਚਿਆਂ ਨੂੰ ਖੁਸ਼ ਕਰ ਸਕਦੇ ਆ। ਤੇ ਨਾਲੇ ਆਪਾਂ ਆਪਣੇ ਜਿਹੜੇ ਚੈਨਲ ਦਾ ਨਾਮ ਆ ਉਹਨੂੰ ਚੇਂਜ ਕਰਤਾ ਵਾ। ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਿਮਰਨ ਕਿਚਨ ਐਂਡ ਵਲੌਗਸ 'ਚ। ਤੇ ਇੱਧਰ ਆਪਾਂ ਰਸੋਈ ਦੀ ਸਫਾਈ ਕਰ ਲਈ ਸੀ। ਘਰ ਦੇ ਕੰਮ ਆਪਾਂ ਸਵੇਰ ਦੇ ਟਾਈਮ ਖਤਮ ਕਰਨ ਨਹੀਂ ਹੀ ਸੀ, ਕਿਉਂਕਿ ਅੱਜ ਨਾ ਆਪਾਂ ਕੱਪੜਿਆਂ ਦਾ ਬੜਾ ਖਲਾਰ ਪਾਇਆ ਸੀ। ਇੱਧਰ ਬੱਤੀ ਬੰਦ ਹੋ ਚੁੱਕੀ ਸੀ ਤੇ ਇੱਧਰ ਵੰਸ਼ ਪੜਨ ਦਿਆ ਸੀ। ਮੈਂ ਦੇਖਣ ਦੀ ਕਿ ਵੰਸ਼ ਪੜਨ ਦਿਆ ਵਾ ਕਿ ਭਲਾ ਖਾਲੀ ਖੇਡਣ ਦਿਆ ਵਾ। ਔਰ ਨਾਲ ਹੀ ਨਾਲ ਆਪਾਂ ਘਰ ਦੇ ਕੰਮ ਕਰਦਿਆਂ ਕਰਦਿਆਂ ਕੱਲ ਦੀ ਸਬਜ਼ੀ ਆਪਣੀ ਬਣੀ ਹੋਈ ਸੀ ਤੇ ਇਸ ਕਰਕੇ ਅੱਜ ਸਬਜ਼ੀ ਨਹੀਂ ਸੀ ਬਣਾਉਣੀ। ਮੈਂ ਸੋਚਿਆ ਪਹਿਲਾਂ ਆਪਾਂ ਭਾਂਡੇ ਧੋ ਕੇ ਬਾਹਰਲਾ ਕੰਮ ਖਤਮ ਕਰ ਲਈਏ। ਖੀਰ ਦੀ ਫਰਮਾਇਸ਼ ਜਿਹੜੀ ਵੰਸ਼ ਨੇ ਕੀਤੀ ਤੇ ਮੈਂ ਸੋਚਿਆ ਕਿ ਚੱਲ ਅੱਜ ਖੀਰ ਬਣਾਵਾਂਗੇ। ਉਸ ਤੋਂ ਪਹਿਲਾਂ ਜਿਹੜਾ ਆਪਾਂ ਘਰ ਦੇ ਬਾਕੀ ਕੰਮ ਆ ਉਹ ਨਿਬੇੜ ਲੈਂਦੇ ਆ। ਜਦੋਂ ਵੀ ਕਦੀ ਤੁਸੀਂ ਇਸ ਤਰ੍ਹਾਂ ਦੀ ਕੋਈ ਚੀਜ਼ ਬਣਾਉਣੀ ਹੋਵੇ ਨਾ, ਤੇ ਫਿਰ ਜੇ ਸਬਜ਼ੀ ਸੁਬਜ਼ੀ ਬਣੀ ਹੋਵੇ ਤੇ ਜ਼ਿਆਦਾ ਦਿੱਕਤ ਵੀ ਨਹੀਂ ਹੁੰਦੀ ਆ, ਤੇ ਨਾਲ ਨਾਲ ਹੀ ਨਾਲ ਘਰ ਦੇ ਕੰਮ ਹੋ ਜਾਂਦੇ ਆ। ਸਬਜ਼ੀ ਬਣੀ ਹੋਣ ਦੇ ਨਾਲ ਆਹੀ ਫਾਇਦਾ ਹੁੰਦਾ ਵਾ। ਉਧਰੋਂ ਮੈਂ ਬਾਹਰੋਂ ਆ ਕੇ ਕਿਚਨ ਨੂੰ ਇੱਕ ਵਾਰੀ ਫੇਰ ਪੋਚਿਆ। ਪੋਚਣ ਦਾ ਕਾਰਨ ਇਹ ਸੀ ਕਿ ਮੈਂ ਜਦੋਂ ਬਾਹਰ ਗਈ ਤੇ ਉਦੋਂ ਵੰਸ਼ ਨੇ ਕਿਚਨ ਦੇ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਡੋਲਤਾ ਔਰ ਮਿੱਠੀ ਮਿੱਠੀ ਕਿਚਨ ਕਰਤੀ, ਕਿਉਂਕਿ ਉਹ ਕੋਈ ਸ਼ਰਬਤ ਬਣਾਉਣ ਦਿਆ ਸੀ। ਬੱਚਿਆਂ ਦਾ ਆਹੀ ਕੰਮ ਹੁੰਦਾ, ਤੁਸੀਂ ਕਿਚਨ 'ਚੋਂ ਥੋੜਾ ਜਿਹਾ ਦੂਰ ਚਲ ਜਾਓ ਤੇ ਬੱਚੇ ਆਪਣਾ ਕੰਮ ਕਰਨ ਲੱਗ ਪੈਂਦੇ। ਮੈਂ ਉਹਨੂੰ ਨਾਸ਼ਤਾ ਕਰਾ ਕੇ ਬਿਠਾਇਆ ਸੀ, ਪਰ ਫਿਰ ਉਹਨੇ ਆ ਕੇ ਮਿੱਠਾ ਪਾਣੀ ਬਣਾਇਆ, ਸਾਰੀ ਕਿਚਨ ਮਿੱਠੀ ਮਿੱਠੀ ਕਰਤੀ। ਤੇ ਨਾਲੇ ਮੈਂ ਉਹਨੂੰ ਡਾਂਟਿਆ ਤੇ ਨਾਲੇ ਮੈਂ ਕੀ ਕੀਤਾ, ਕਿਚਨ ਨੂੰ ਸਾਫ਼ ਕੀਤਾ। ਇੱਧਰ ਮੈਂ ਖੀਰ ਬਣਾਉਣ ਲਈ ਦੁੱਧ।
ਗਾਇਜ਼, ਆ ਵੇਖੋ ਮੰਮੀ ਨੇ ਕੀ ਕੰਮ ਕੀਤਾ ਅੱਜ। ਮੰਮੀ, ਦੱਸੋ ਤੁਸੀਂ ਕੀ ਕੰਮ ਕੀਤਾ?
ਮੰਮੀ ਨੇ ਨਹੀਂ ਕੀਤਾ। ਫਰਿੱਜ ਕੱਲ ਸਾਰਾ ਦਿਨ ਬੰਦ ਹੀ, ਬੱਤੀ ਬੰਦ ਹੀ ਤੇ ਉਹਦਾ ਮੈਨੂੰ ਪਤਾ ਹੀ ਨਹੀਂ ਲੱਗਾ, ਹੈਨਾ। ਤੇ ਜਦੋਂ ਹੁਣ ਮੈਂ ਦੁੱਧ ਪਾ ਕੇ ਸਾਰਾ ਵਿੱਚ ਇਲਾਚੀ ਲੂਚੀ ਪਾਤੀ ਆ ਤੇ ਧਰਿਆ ਨਾ, ਤੇ ਦੁੱਧ ਜਿਹੜਾ ਵਾ ਨਾ ਫਟ ਚੁੱਕਿਆ ਵਾ। ਤੇ ਹੁਣ ਇਹਨੂੰ ਮੈਂ ਹੋਰ ਜ਼ਿਆਦਾ ਫਟਾਉਣ ਵਾਸਤੇ ਇਹਦੇ ਵਿੱਚ ਨਾ ਵੈਨੀਗਰ ਪਾ ਦੇਣ ਲੱਗੀ ਆ।
ਏ ਕੀ ਕਰਨ ਦੇ ਆ?
ਹਾਂ, ਵੈਨੀਗਰ ਪਾਤਾ ਤਾਂ ਕਿ ਚੰਗੀ ਤਰ੍ਹਾਂ ਪੂਰਾ ਫਟ ਜੇ। ਤੇ ਕੋਈ ਗੱਲ ਨਹੀਂ ਆ।
ਫੇਰ ਕੀ ਕਰੋਗੇ? ਪਨੀਰ ਬਣਾਓਗੇ ਅੱਜ?
ਹਾਂ,
ਅਰੇ ਵਾਹ,
ਕੁਛ ਤੇ ਬਣਾਉਣਾ ਹੀ ਨਾ।
ਮਜ਼ਾ ਆਊਗਾ ਅੱਜ।
ਜੋ ਵੀ ਬਣਾਵਾ ਹੈਗਾ ਤੇ ਤੇਰੀ ਪਸੰਦ ਦਾ ਹੀ ਆ, ਭਾਵੇਂ ਪਨੀਰ ਬਣੇ ਭਾਵੇਂ ਖੀਰ ਬਣੇ, ਹਨਾ।
ਸਹੀ ਚ
ਕੱਲ ਮੈਨੂੰ ਮੇਰਾ ਧਿਆਨ ਹੀ ਨਹੀਂ ਆ।
ਦੀਦੀ ਅੱਜ ਖੁਸ਼ ਹੋ ਜੂਗੀ ਪੂਰਾ। ਨਹੀਂ
ਹਾਂ, ਮੇਰਾ ਧਿਆਨ ਨਹੀਂ ਸੀ ਕਿ ਬੱਤੀ ਬੰਦ ਆ, ਹਨਾ। ਮੈਂ ਇੰਨਾ ਧਿਆਨ ਨਹੀਂ ਦਿੱਤਾ ਕਿਉਂਕਿ ਦੁੱਧ ਆਪਾਂ ਦੋ ਦਿਨ ਦਾ ਇਕੱਠਾ ਕੀਤਾ ਸੀ, ਇਹ ਚ ਕੋਈ ਸ਼ੱਕ ਨਹੀਂ।
ਆ ਦੇਖੋ ਗਾਇਸ, ਸਾਡੀ ਜਿਹੜੀ ਫ੍ਰਿਜ ਆ ਹੁਣੇ ਹੁਣੇ ਅਸੀਂ ਥੋੜੀ ਦੇਰ ਪਹਿਲਾਂ ਔਨ ਕੀਤੀ ਆ। ਇਹ ਵੇਖੋ, ਫ੍ਰਿਜ ਸਾਡੀ ਬੰਦ ਸੀ, ਹੁਣੇ ਜੰਮਿਆ ਵਾ।
ਅੱਜ ਬਦਾ ਪਹਿਲੀ ਵਾਰ ਵੰਸ਼ਦੀਪ ਨਹੀਂ ਕਰ, ਪਹਿਲੀ ਵਾਰ ਏਦਾਂ ਵਾ ਕਿ ਬਦਾਮਾਂ ਵਾਲਾ ਪਨੀਰ ਬਣਾਉਂਦੇ ਆ,
ਹਾਂਜੀ, ਸਹੀ ਚ ਦੀਦੀ ਖਾਣ ਲੱਗੂਗੀ, ਦੀਦੀ ਬੋਲੀ ਤੇ ਬਦਾਮ ਕਿਤੇ ਪਾਏ?
ਹਨਾ। ਕਿਉਂਕਿ ਆਪਾਂ ਬਦਾਮ ਇਹਦੇ ਵਿੱਚ ਕੁੱਟ ਕੇ ਪਾਤੇ ਹੀ ਆਵੇ।
ਆਹ ਤੇ ਮਾੜੀ ਚੀਜ਼ ਥੋੜੀ ਆ ਜੋ ਵੀ ਬਣਿਆ।
ਚਲੋ ਹੁਣ ਹੁਣ ਸਾਡੀ ਜਿਹੜੀ ਵੀਡੀਓ ਆ ਉਹ ਹੋਊਗੀ ਖੀਰ ਦੀ, ਆਹ ਪਨੀਰ ਦੀ।
ਖੀਰ ਦੀ ਜਗ੍ਹਾ ਪਨੀਰ ਬਣਾਉਣੀ ਸੀ, ਖੀਰ ਬਣ ਗਿਆ ਪਨੀਰ।
ਸਹੀ ਮਜ਼ਾ। ਇਹ ਥੋੜਾ ਮੈਨੂੰ ਹਿਲਾ ਹਿਲਾ ਹੁੰਦਾ।
ਕੋਈ ਗੱਲ ਨਹੀਂ ਆ, ਖੀਰ ਜਦੋਂ ਹੁਣ ਮਨ 'ਚ ਸੋਚ ਲਿਆ ਨਾ ਖੀਰ ਬਣਾਉਣੀ ਤੇ ਖੀਰ ਬਣਾ ਕੇ ਹੀ ਛੱਡਾਂਗੇ।
ਓਏ, ਉਬਲੰਦੀ ਆ ਕੀ?
ਹਾਂ, ਉਬਾਲਾ ਆਊਗਾ ਤੇ ਪਨੀਰ ਬਣ ਗਿਆ। ਉਹ ਤੇ ਵੈਸੇ ਉਬਾਲਾ ਆ ਗਿਆ, ਬਣ ਗਿਆ ਵਾ ਪਨੀਰ ਤੇ ਵੱਖਰਾ ਹੋ ਗਿਆ। ਹੁਣ ਆਪਾਂ ਇਹਨੂੰ ਛਾਣਦੇ ਆ,
ਉਹ ਪਨੀਰ ਟਿੱਕਾ ਬਣਾਓ।
ਪਨੀਰ ਟਿੱਕਾ ਬਣਾ ਲਾਂਗੇ।
ਪਨੀਰ ਦੀ ਭੁਰਜੀ ਨਾ ਬਣਾਏ।
ਭੁਰਜੀ ਨਹੀਂ ਖਾਣੀ?
ਆਹ ਸ਼ਾਹੀ ਪਨੀਰ ਜਾਂ ਫਿਰ ਮਟਰ ਪਨੀਰ ਜਾਂ ਫਿਰ ਪਨੀਰ ਟਿੱਕਾ।
ਤੇ ਤੇ ਜੇ ਮੈਂ ਬਟਰ ਪਨੀਰ ਬਟਰ ਪਨੀਰ ਮਸਾਲਾ ਬਣਾਦਾ
ਬਣਾ ਦੋ, ਬਣਾ ਦੋ।
ਹਨਾ,
ਬਸ ਉਹ ਜਿਹੜੇ ਟੁਕੜੇ ਟੁਕੜੇ ਹੁੰਦੇ ਨਾ, ਉਹ ਵਾਲਾ ਮੈਨੂੰ ਚਾਹੀਦਾ, ਜਿਹੜੇ ਸਕੁਆਇਰ ਸਕੁਆਇਰ ਹੁੰਦੇ ਇੰਨੇ ਇੰਨੇ।
ਬਟਰ ਹਨਾ, ਉਹ ਹੀ ਜੋ ਵੀ ਬਣਾਈਏ ਰੈਸਿਪੀ ਤੇ ਪਨੀਰ ਦੀ ਹੈ ਨਾ।
ਹਮ, ਅੰਮਾ ਵਿਨੀਗਰ ਨਾਲ ਕੀ ਹੁੰਦਾ ਵਾ?
ਚੌਲ ਆਪਾਂ ਨਾਪੇ ਹੋਏ, ਉਹਨੂੰ ਕੁਛ ਨਾ ਕਰੀ, ਚੌਲ ਫਿਰ ਪਾ ਕੇ ਮੈਂ ਬਣਾਉਣੇ, ਉਹ 'ਚ ਨਾ ਕੁਛ ਕਰਦੀ, ਪਾਣੀ ਪੂਣੀ ਨਾ ਪਾ ਦੀ ਵਿੱਚ। ਇੱਧਰ।
ਇੱਧਰ ਲਾਈਟ ਆ ਗਈ ਤੇ ਮੈਂ ਸੋਚਿਆ ਕਿਉਂ ਨਾ ਆਪਾਂ ਕੱਪੜੇ ਜਲਦੀ ਜਲਦੀ ਸੁੱਕਣੇ ਪਾ ਦਈਏ ਤਾਂ ਕਿ ਪੰਜ ਸੱਤ ਮਿੰਟਾਂ ਵਿੱਚ ਕੱਪੜੇ ਸੁੱਕ ਜਾਣ। ਤੇ ਉਧਰ ਵੰਸ਼ ਜਿਹੜਾ ਸੀ ਦੇਖਣ ਦਿਆ ਸੀ ਮੈਨੂੰ, ਤੇ ਮੈਂ ਕਿਹਾ ਕਿ ਤੂੰ ਵੀਡੀਓ ਦੇ ਬਣਾਉਣ ਦੇ ਨਾਲ ਨਾਲ ਕਿਤੇ ਫੋਨ ਦੇ ਵਿੱਚ ਖੇਡਣ ਤੇ ਨਹੀਂ ਦਿਆ ਸੀ, ਕਿਉਂਕਿ ਬੱਚਿਆਂ ਦਾ ਅਕਸਰ ਆਹੀ ਕੰਮ ਹੁੰਦਾ ਵਾ, ਫੋਨ ਇਸੇ ਬਹਾਨੇ ਲੈਂਦੇ ਆ ਤਾਂ ਕਿ ਉਹ ਖੇਡ ਸਕਣ, ਪਰ ਨਹੀਂ, ਉਹ ਇਸ ਤਰ੍ਹਾਂ ਕੁਛ ਨਹੀਂ ਕਰਨ ਦਿਆ ਸੀ। ਫਿਰ ਉਸ ਤੋਂ ਬਾਅਦ ਮੈਂ ਫਿਰ ਤੋਂ ਕਿਚਨ ਦੇ ਵਿੱਚ ਗਈ। ਆਪਾਂ ਅੱਜ ਵਾਲਾ ਦੁੱਧ ਲਿਆ, ਡੇਢ ਕਿੱਲੋ ਦੁੱਧ ਲਿਆ, ਅੱਧਾ ਕਿੱਲੋ ਵਿੱਚ ਪਾਇਆ ਪਾਣੀ, ਕਿਉਂਕਿ ਇੱਕ ਵਾਰੀ ਫਰਮਾਇਸ਼ ਹੋ ਗਈ ਸੀ ਖੀਰ ਦੀ ਤੇ ਖੀਰ ਬਣਾਉਣੀ ਬਹੁਤ ਜ਼ਰੂਰੀ ਸੀ। ਇੱਕ ਕੱਪ ਆਪਾਂ ਚੌਲਾਂ ਦਾ ਲੈ ਲਿਆ। ਤਿੰਨਾਂ ਚੀਜ਼ਾਂ ਨੂੰ ਆਪਾਂ ਸਾਈਡ ਤੇ ਰੱਖ ਲਿਆ, ਕਿਉਂਕਿ ਚੌਲ ਆਪਾਂ ਜਿਹੜੇ ਆ ਧੋ ਕੇ ਪਾਉਣੇ, ਉਹ ਬਾਅਦ ਚ ਪਾਵਾਂਗੇ। ਪਹਿਲਾਂ ਆਪਾਂ ਦੁੱਧ ਨੂੰ ਗੈਸ ਤੇ ਰੱਖ ਲਿਆ ਸੀ, ਗੈਸ ਫੁੱਲ ਕਰਤਾ। ਚੰਗੀ ਤਰ੍ਹਾਂ ਇੱਕ ਉਬਾਲਾ ਜਦੋਂ ਆ ਗਿਆ, ਮੈਂ ਚੌਲ ਧੋ ਕੇ ਤੇ ਪਤੀਲੇ ਦੇ ਵਿੱਚ ਪਾ ਤੇ। ਚੌਲ ਧੋ ਕੇ ਪਤੀਲੇ 'ਚ ਪਾਏ। ਉਸ ਤੋਂ ਬਾਅਦ ਮੈਂ ਥੋੜ੍ਹੀ ਕੁ ਦੇਰ ਵਾਸਤੇ ਬਾਹਰ ਚਲ ਗਈ, ਕਿਉਂਕਿ ਮੈਨੂੰ ਕਿਸੇ ਦੀ ਆਵਾਜ਼ ਆਈ ਸੀ, ਪਰ ਕੋਈ ਬਾਹਰ ਨਹੀਂ ਸੀ ਆਇਆ। ਮੈਨੂੰ ਇਦਾਂ ਹੀ ਛੈਣ ਝਾਕਾ ਪਿਆ ਕਿ ਕੋਈ ਆਇਆ ਵਾ। ਫਿਰ ਮੈਂ ਚੰਗੀ ਤਰ੍ਹਾਂ ਖੀਰ ਨੂੰ ਹਿਲਾਉਣ ਆ ਗਈ, ਕਿਉਂਕਿ ਖੀਰ ਨੂੰ ਇੱਕ ਉਬਾਲਾ ਆ ਗਿਆ ਸੀ ਤੇ ਮੈਂ ਸੋਚਿਆ ਇਹਦੇ ਵਿੱਚ ਚਾਰ ਪੰਜ ਬਦਾਮ, ਦੋ ਕੁ ਲਾਚੀਆਂ ਪਾ ਦੇਵਾਂ। ਵੈਸੇ ਤਾਂ ਬੱਚੇ ਬਦਾਮ ਬਦੂਮ ਖਾਂਦੇ ਨਹੀਂ ਆ, ਪਰ ਜੇ ਪਾਏ ਹੋਣ ਤੇ ਚੰਗੇ ਲੱਗਦੇ ਆ। ਤੁਹਾਡੇ ਬੱਚੇ ਖਾਂਦੇ ਤੇ ਤੁਸੀਂ ਪਾ ਸਕਦੇ, ਨਹੀਂ ਤੇ ਰਹਿਣ ਦੇ ਸਕਦੇ। ਅੱਧੋਂ ਜ਼ਿਆਦਾ ਖੀਰ ਆਪਣੀ ਰਿੱਝ ਚੁੱਕੀ ਸੀ, ਕਿਉਂਕਿ ਮੈਂ ਗੈਸ ਘੱਟ ਕਰਕੇ ਬਾਕੀ ਸਭ ਕੰਮ ਕਰਨ ਡਈ ਸੀ, ਨਾਲੇ ਨਾਲ ਆਪਣੀ ਜਿਹੜੀ ਖੀਰ ਉਹ ਬਣਨ ਦੀ। ਖੀਰ ਬਣਨ ਲਈ ਥੋੜਾ ਟਾਈਮ ਲੱਗਦਾ, ਲੇਕਿਨ ਇਹੋ ਜਿਹੀ ਅਗਰ ਖੀਰ ਬਣਾਉਣੀ ਹੋਵੇ ਰਬੜੀ ਵਰਗੀ ਤੇ ਫਿਰ ਟਾਈਮ ਵੀ ਉਹਨੂੰ ਦੇਣਾ ਪੈਂਦਾ ਵਾ। ਖੀਰ ਬਿਲਕੁਲ ਚੰਗੀ ਤਰ੍ਹਾਂ ਆਪਣੀ ਜਗ੍ਹਾ ਤੇ ਰਿੱਝਣ ਡਈ ਸੀ। ਮੈਂ ਨਾਲ ਨਾਲ ਦੂਸਰੇ ਕੰਮ ਕੀਤੇ। ਖੀਰ ਚੰਗੀ ਤਰ੍ਹਾਂ ਜਦੋਂ ਰਿੱਝ ਗਈ ਤੇ ਮੈਂ ਆ ਕੇ ਦੇਖਿਆ, ਹਜੇ ਇਹਦੇ ਵਿੱਚ ਆਪਾਂ ਚੀਨੀ ਨਹੀਂ ਪਾਈ ਆ, ਕਿਉਂਕਿ ਚੀਨੀ ਜਿਹੜੀ ਆਪਾਂ ਅਲੱਗ ਤੋਂ ਫਿਰ ਬਾਅਦ ਚ ਪਾਵਾਂਗੇ ਜਦੋਂ ਖੀਰ ਆਪਣੀ ਰਿੱਝ ਜੂਗੀ। ਢਾਈ ਸੌ ਗ੍ਰਾਮ ਇਹਦੇ ਵਿੱਚ ਤੁਸੀਂ ਚੀਨੀ ਪਾਉਣੀ ਆ। ਮੈਂ ਪੀਸੀ ਹੋਈ ਚੀਨੀ ਜਿਹੜੀ ਢਾਈ ਸੌ ਗ੍ਰਾਮ ਪਾਈ, ਕਿਉਂਕਿ ਮੈਂ ਪੀਸ ਕੇ ਹੀ ਚੀਨੀ ਰੱਖਦੀ ਆ। ਤੇ ਚੀਨੀ ਆਉਣ ਤੋਂ ਪਾਉਣ ਤੋਂ ਬਾਅਦ ਇੱਕ ਉਬਾਲਾ ਖੀਰ ਨੂੰ ਜ਼ਰੂਰ ਦਵਾਇਓ, ਕਿਉਂਕਿ ਫਿਰ ਖੀਰ ਜਿਹੜੀ ਇੱਕ ਵਾਰੀ ਫਿਰ ਤੋਂ ਪਤਲੀ ਹੋ ਜਾਂਦੀ ਆ, ਚੀਨੀ ਆਪਣਾ ਪਾਣੀ ਛੱਡਦੀ ਆ।
ਉਸ ਤੋਂ ਬਾਅਦ ਆਪਾਂ ਜਿਹੜੀ ਆ ਗੈਸ ਸਿਮ ਕਰਕੇ ਮੈਂ ਉਹਨੂੰ ਚੰਗੀ ਤਰ੍ਹਾਂ ਇੱਕ ਉਬਾਲਾ ਦਵਾਇਆ। ਖੀਰ ਜਿਹੜੀ ਬੜੀ ਹੀ ਵਧੀਆ ਬਣੀ ਸੀ ਤੇ ਸੈਂਟ ਵੀ ਬੜੀ ਵਧੀਆ ਆਉਂਦੀ ਸੀ। ਵੰਸ਼ ਬਾਰ-ਬਾਰ ਆਉਂਦਾ, ਪਰ ਮੈਂ ਸੋਚਿਆ ਕਿ ਵੰਸ਼ ਹਜੇ ਨਹੀਂ ਮਿਲਣੀ, ਬਣਨ ਤੋਂ ਬਾਅਦ ਖੀਰ ਠੰਡੀ ਹੋ ਕੇ ਹੀ ਚੰਗੀ ਲੱਗਦੀ, ਗਰਮ-ਗਰਮ ਖੀਰ ਨਹੀਂ ਖਾਧੀ ਜਾਂਦੀ ਆ, ਕਿਉਂਕਿ ਖੀਰ ਜਿਹੜੀ ਹੁੰਦੀ ਠੰਡੀ ਹੋ ਕੇ ਬੜੀ ਸਵਾਦ ਲੱਗਦੀ ਆ। ਮੈਂ ਚੰਗੀ ਤਰ੍ਹਾਂ ਉਹਨੂੰ ਹਿਲਾਤਾ, ਚੀਨੀ ਸਾਰੀ ਮਿਕਸ ਹੋ ਗਈ ਸੀ। ਹੁਣ ਮੈਂ ਸੋਚਿਆ ਇੱਕ ਉਬਾਲਾ ਆ ਜੇ, ਕਿਉਂਕਿ ਜਦੋਂ ਚੀਨੀ ਪਾਤੀ ਆ ਤੇ ਇੱਕ ਉਬਾਲਾ ਆਉਣਾ ਜ਼ਰੂਰੀ। ਇੱਧਰ ਖੀਰ ਬਣ ਕੇ ਬਹੁਤ ਹੀ ਜ਼ਿਆਦਾ ਸੋਹਣੀ ਲੱਗਣ ਡਈ ਸੀ। ਵੰਸ਼ ਫੇਰ ਤੋਂ ਇੱਕ ਵਾਰੀ ਆ ਗਿਆ। ਦੇਖੋ, ਆਪਣੀ ਖੀਰ ਹੋ ਗਈ ਤਿਆਰ, ਬੜੀ ਹੀ ਵਧੀਆ ਖੀਰ ਬਣਾਈ ਆ। ਜੇ ਤੁਹਾਨੂੰ ਵੀ ਇਹ ਖੀਰ ਬਣਾਉਣੀ ਤੇ ਤੁਸੀਂ ਵੀ ਮੇਰੀ ਰੈਸਿਪੀ ਨੂੰ ਲੈ ਦੇਖ ਕੇ ਖੀਰ ਬਣਾ ਸਕਦੇ ਆ। ਰੈਸਿਪੀ ਚੰਗੀ ਲੱਗੇ ਤੇ ਅੱਗੇ ਹੋਰ ਭੈਣ ਭਰਾਵਾਂ ਨੂੰ ਸ਼ੇਅਰ ਕਰਿਓ। ਵੀਡੀਓ ਚੰਗੀ ਲੱਗੇ ਤੇ like comment ਕਰਨਾ ਨਾ ਭੁੱਲਿਓ। ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸਿਮਰਨ ਕਿਚਨ ਐਂਡ ਵਲੌਗ। ਨਾਲ ਹੀ ਆਪਾਂ ਵਲੌਗ ਵੀ ਦਿਖਾਵਾਂਗੇ ਤੇ ਨਾਲ ਹੀ ਆਪਾਂ ਤੁਹਾਡੇ ਨਾਲ ਹਰ ਰੋਜ਼ ਦੀ ਰੈਸਿਪੀ ਜਿਹੜੀ ਆ ਸ਼ੇਅਰ ਕਰਾਂਗੇ। ਮਿਲਦੇ ਹਾਂ ਇੱਕ ਨਵੀਂ ਰੈਸਿਪੀ ਦੇ ਨਾਲ।